ਸਾਡੇ ਸੁਪਰੀਮੋ ਸਤਿਕਾਰਯੋਗ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਲੱਖ ਲੱਖ ਮੁਬਾਰਕ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਲੱਖ ਲੱਖ ਮੁਬਾਰਕ ਤੇ ਸਾਰੀ ਟੀਮ ਨੂੰ, ਸਮੁੱਚੀ ਆਮ ਆਦਮੀ ਪਾਰਟੀ ਟੀਮ, ਜਿੱਥੇ ਜਿੱਥੇ ਜਿਹਨੇ ਡਿਊਟੀਆਂ ਲਾਈਆਂ, ਲੱਖ ਲੱਖ ਮੁਬਾਰਕ। ਤੇ ਵੱਡੀਆਂ ਮੁਬਾਰਕਾਂ ਸਾਡੇ ਤਿੰਨੇ ਕੈਂਡੀਡੇਟ ਸਰਦਾਰ ਹਰਦੀਪ ਸਿੰਘ ਜੀ ਬਿੱਟੂ ਢਿੱਲੋਂ ਸਾਹਿਬ, ਚੱਬੇਵਾਲ ਸਾਹਿਬ, ਡਾਕਟਰ ਚੱਬੇਵਾਲ ਸਾਹਿਬ ਤੇ ਰੰਧਾਵਾ ਸਾਹਿਬ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਸਾਰਿਆਂ ਨੂੰ ਲੱਖ ਲੱਖ ਮੁਬਾਰਕ। ਇਹ ਬਹੁਤ ਵੱਡੀ ਜਿੱਤ ਆ, ਜਿਹਦੇ ਕਰਕੇ ਵੱਡੇ ਵੱਡੇ ਜਿਹੜੇ ਦਿੱਗਜ ਆਗੂ ਜਿਹੜੇ ਕਹਾਉਂਦੇ ਸੀ ਆਉਣ ਵਾਲੇ ਮੁੱਖ ਮੰਤਰੀ, ਤੇ ਲਾਹ ਕੇ ਉਹ ਮਾਰੇ ਪਰੇ ਲੋਕਾਂ ਨੇ, ਕਿਉਂਕਿ ਹੰਕਾਰ ਨੂੰ ਮਾਰ ਆ, ਬੜੇ ਹੰਕਾਰ ਸੀ ਚ ਬੋਲਦਾ। ਰਾਜਾ ਵੜਿੰਗ ਜਿਹੜਾ ਬੜ੍ਹਕਾਂ ਮਾਰਦਾ ਸੀ, ਵੋਟ ਵੱਡੀ ਹੁੰਦੀ ਆ, ਕਿਉਂਕਿ ਇਹਨਾਂ ਨੇ ਤਾਂ ਇਹ ਸਮਝ ਲਿਆ ਵੀ ਪਤਾ ਨਹੀਂ ਅਸੀਂ ਰਾਜੇ ਬਣ ਬਣਾਤੇ ਲੋਕਾਂ ਨੇ। ਲੋਕ ਹੀ ਰਾਜੇ ਬਣਾਉਂਦੇ ਆ, ਫਰਸ਼ ਤੋਂ ਅਰਸ਼ ਤੇ ਪਹੁੰਚਾਉਂਦੇ ਆ ਤੇ ਅਰਸ਼ ਤੋਂ ਫਰਸ਼ ਤੇ। ਇਹ ਇਹਨਾਂ ਦਾ ਜਿਹੜਾ ਹੰਕਾਰ ਉਹ ਟੁੱਟਿਆ ਤੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੇ। ਬਾਕੀ ਆਮ ਆਦਮੀ ਪਾਰਟੀ ਸਰਕਾਰ ਦੇ ਜੋ ਕੰਮ ਆ, ਨੀਤੀਆਂ ਤੇ ਨੀਤ ਨੂੰ ਦੇਖ ਕੇ ਵੋਟ ਪਾਈ ਆ। ਢਾਈ ਸਾਲਾਂ ਜਿਹੜੇ ਕੰਮ ਕਰਾਏ ਆ ਜਾਂ ਇਮਾਨਦਾਰੀ ਦੇ ਨਾਲ ਸਰਕਾਰ ਚੱਲ ਰਹੀ ਆ, ਕਿਉਂਕਿ ਕਿਸੇ ਨਾਲ ਵੈਰ ਵਿਰੋਧ ਨਹੀਂ ਜੇ ਇਹਨਾਂ ਦੀ ਸਰਕਾਰਾਂ ਹੁੰਦੀ ਹੈ, ਸ਼ਾਇਦ ਇਹ ਡਰਾ ਕੇ ਵੀ ਪਰਚੇ ਕਰਾਵਾਂਗੇ ਅਸੀਂ, ਨਜਾਇਜ਼ ਪਰਚੇ ਕਰਾਉਂਦੇ ਸੀਗੇ। ਸਾਡੇ ਕੈਂਡੀਡੇਟ ਜਿੱਤੇ ਆ, ਉਵੇਂ ਹੀ ਚੱਲੂ ਜਿਵੇਂ ਪਹਿਲਾਂ ਸਰਕਾਰ ਚੱਲਦੀ ਆ। ਅੱਜ ਉਹ MLA ਬਣ ਗਿਆ, ਜਿਹਨੇ ਨਹੀਂ ਵੋਟ ਪਾਈ ਉਹਨਾਂ ਦੇ ਵੀ ਕੰਮ ਹੋਣਗੇ, ਜਿਹਨੇ ਪਾਈ ਆ ਉਹਨਾਂ ਦੇ ਵੀ ਹੋਣਗੇ, ਕਿਉਂਕਿ MLA ਸਾਰਿਆਂ ਦਾ ਬਣ ਜਾਂਦਾ ਜੀ। ਬਹੁਤ ਬਹੁਤ ਮੁਬਾਰਕ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਬਲਕਾਰ ਸਿੱਧੂ ਜਿੰਦਾਬਾਦ, ਸਰਦਾਰ ਬਲਕਾਰ ਸਿੱਧੂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।